ਰਾਤ ਹੋ ਗਈ, ਪਰ ਪਰਮ ਨੇ ਮੈਨੂੰ ਇੱਕ ਵਾਰ ਵੀ ਮੈਸੇਜ ਨਹੀਂ ਕੀਤਾ। ਇੰਨੇ ਸਾਲਾਂ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਪਰਮ ਮੈਨੂੰ ਭੁੱਲ ਗਏ ਹੋਣ। ਇਹਨਾਂ ਵਿਚਾਰਾਂ ਦੇ ਚੱਲਦੇ ਮਾਹੀ ਪਰੇਸ਼ਾਨ ਹੋ ਰਹੀ ਸੀ। ਨਾਲੇ ਸਵੇਰੇ ਹੀ ਸਾਰੇ ਦੋਸਤਾਂ ਤੇ ਰਿਸ਼ਤੇਦਾਰਾਂ ਨੇ ਪਿਆਰ ਨਾਲ ਮੈਸੇਜ ਆ ਰਹੇ ਸਨ। ਬਸ ਪਰਮ ਨੇ ਹੀ ਕੋਈ ਗੱਲ ਨਹੀਂ ਕੀਤੀ ਸੀ। ਰਾਤ ਦਾ ਖਾਣਾ ਬਣਾ ਕੇ ਬੱਚਿਆਂ ਨੂੰ ਖਵਾ ਕੇ ਸੁਆ ਦਿੱਤਾ ਸੀ। ਆਪ ਪਰਮ ਦਾ ਇੰਤਜ਼ਾਰ ਕਰਦੀ ਪਈ ਸੀ। ਫੋਨ ਚਲਾਉਣ ਲੱਗ ਪਈ। ਪਰਮ ਨੂੰ ਫੋਨ ਕੀਤਾ। ਕਿੱਥੇ ਪਹੁੰਚੇ ਜੀ ਤੁਸੀਂ? ਬਸ ਆ ਰਿਹਾ ਹਾਂ, ਪਰਮ ਨੇ ਨਿਰਾਸ਼ਤਾ ਦੇ ਨਾਲ ਜਵਾਬ ਦਿੱਤਾ। ਅੱਜ ਆਪ ਮੈਨੂੰ ਭੁੱਲ ਗਏ ਹੋ ਜੀ? ਥੋੜ੍ਹਾ ਨਖਰਾ ਕਰਦੇ ਹੋਏ ਮਾਹੀ ਨੇ ਪਰਮ ਨੂੰ ਕਿਹਾ। ਮੈਨੂੰ ਚੇਤੇ ਹੈ, ਅੱਜ ਤੇਰਾ ਜਨਮਦਿਨ ਹੈ, ਪਰਮ ਨੇ ਸਿੱਧਾ ਜਵਾਬ ਦਿੱਤਾ। ਫਿਰ ਮੈਨੂੰ ਵਿਸ਼ ਕਿਉਂ ਨਹੀਂ ਕੀਤਾ? ਮਾਹੀ ਨੇ ਹੈਰਾਨ ਹੁੰਦੇ ਹੋਏ ਪੁੱਛਿਆ। ਮਾਹੀ, ਤੈਨੂੰ ਯਾਦ ਹੈ ਇਸ ਦਿਨ ਇੱਕ ਬੱਸ ਦਾ ਐਕਸੀਡੈਂਟ ਹੋਇਆ ਸੀ ਅਤੇ ਉਸ ਵਿੱਚ ਬਹੁਤ ਸਾਰੇ ਲੋਕ ਮਰ ਗਏ ਸੀ। ਮੈਨੂੰ ਉਹਨਾਂ ਦਾ ਚੇਤਾ ਆ ਗਿਆ, ਪਰਮ ਨੇ ਥੋੜ੍ਹਾ ਗੁੱਸੇ ਹੋ ਕੇ ਕਿਹਾ। ਪਰਮ ਮਾਹੀ ਨੂੰ ਸਮਝਦੀ ਸੀ, ਪਰ ਅੱਜ ਉਸਨੂੰ ਆਪਣੇ ਪਿਆਰ ਅਤੇ ਪਤੀ ਦੀ ਲੋੜ ਸੀ, ਜੋ ਉਸਦੀ ਪੂਰੀ ਦੁਨੀਆ ਹੈ। ਮਾਹੀ ਨੂੰ ਵੀ ਗੁੱਸਾ ਆ ਗਿਆ। ਉਸਨੇ ਇਹ ਕਹਿ ਕੇ ਫੋਨ ਬੰਦ ਕਰ ਦਿੱਤਾ ਕਿ ਜੇਕਰ ਜਿਉਂਦੇ ਜੀ ਨੂੰ ਖੁਸ਼ ਨਹੀਂ ਕਰ ਸਕਦੇ, ਪਰ ਜੋ ਹੁਣ ਦੁਨੀਆ ਵਿੱਚ ਨਹੀਂ ਹਨ, ਉਹਨਾਂ ਦਾ ਸੋਗ ਮਨਾ ਲਵੋ। ਮੇਰੀ ਦੁਨੀਆ ਤੁਸੀਂ ਹੋ, ਮੇਰੀ ਉਮੀਦ ਹੋ, ਸਾਰੀ ਖੁਆਇਸ਼ਾਂ ਵੀ ਤੁਹਾਡੇ ਨਾਲ ਹੀ ਹਨ ਅਤੇ ਇਹ ਵੀ ਉਮੀਦ ਕਰਦੀ ਹਾਂ ਕਿ ਆਪ ਦੀ ਜ਼ਿੰਦਗੀ ਵਿੱਚ ਮੈਂ ਵੀ ਜ਼ਰੂਰ ਥਾਂ ਬਣਾ ਲਵਾਂਗੀ। ਪਰ ਮੈਂ ਗਲਤ ਹਾਂ, ਕਿਉਂਕਿ ਮੈਨੂੰ ਚੇਤੇ ਰੱਖਣ ਲਈ ਮੇਰਾ ਮਰਨਾ ਜ਼ਰੂਰੀ ਹੈ ਤਾਂ ਕਿ ਤੁਸੀਂ ਸੋਗ ਮਨਾਉਂਦੇ ਹੋਏ ਮੈਨੂੰ ਚੇਤੇ ਕਰੋ। ਬਹੁਤ ਹੀ ਭਾਵੁਕ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।